ਇਹਦੇ ਥੱਲੇ ਜਸਤੀ ਚਾਦਰ ਲੱਗੀ ਵੀ ਹੈ ਜੀ, ਉੱਪਰ ਟੋਪੀ ਜਿਹੜੀ ਕਿ ਫਾਈਬਰ ਦੀ ਆ।
ਅੱਛਾ, ਉੱਪਰਲੀ ਫਾਈਬਰ ਦੀ।
ਸਾਰੀ ਉਮਰ ਨਹੀਂ ਖਰਾਬ ਹੁੰਦੀ।
ਫਾਈਬਰ ਦੀ ਤੁਸੀਂ ਤੇ
ਇਹ ਚਾਦਰ ਥੱਲੇ ਜਸਤੀ ਲਾਈ, ਇਹਦੇ ਦੋ ਸਹੂਲਤਾਂ ਨੇ ਜੀ।
ਹਾਂਜੀ।
ਇੱਕ ਤੇਰੇ ਪੱਠੇ ਬਾਹਰ ਨਿਕਲਦੇ ਹੋਗੇ।
ਠੀਕ ਹੈ।
ਦੂਸਰੀ ਗੱਲ, ਸ- ਜਿੰਨਾ ਟਾਈਮ ਚਾਦਰ ਦੀ ਲਾਈਫ ਆ ਗਈ, ਓਨਾ ਟਾਈਮ ਇਹਦੀ ਜਿਹੜੀ ਐਂਗਲ ਆ, ਐਂਗਲ ਨਹੀਂ ਗਲੂਗੀ। ਨਹੀਂ ਆਮ ਕੀ ਆ, ਸੱਤ ਅੱਠ ਸਾਲਾਂ ਬਾਅਦ ਮਸ਼ੀਨ ਦੀਆਂ ਥੱਲੋਂ ਐਂਗਲਾਂ ਗਲ ਜਾਂਦਾ, ਉਹ ਗੁੱਟਕਿਆਂ ਤੇ ਆ ਗਈ, ਕੋਈ ਕਰੰਟ ਦਾ ਸਿਸਟਮ ਨਹੀਂ ਇਹਦਾ। ਦੇਗੀ ਗੇਅਰ ਆ, ਜੂਸੀ ਵਾਇਰਿੰਗ ਨੇ, ਸਟੀਲੀ ਗਰਾਰੀ ਆ ਸਾਰੀ।
ਅੱਛਾ।
ਹਰੇਕ ਪੱਖੋਂ ਫੁੱਲ ਗਰੰਟੀ ਆ ਆਪਣੀ।
ਅੱਛਾ ਵੀ, ਤੇ ਇੱਕ ਗੱਲ ਹੋਰ ਦੱਸ ਬੱਚੇ ਵੀ ਇਹਦੀ ਜਿਹੜੀ ਲਾਈਫ ਟਾਈਮ ਹੈ ਕਿੰਨੀ ਕਾ?
ਇਹ ਮੰਨ ਕੇ ਚੱਲੋ ਜੇ ਆਪਾਂ ਅਹ, ਗਰੀਸ ਵਗੈਰਾ ਛੇ ਮਹੀਨੇ ਬਾਅਦ, ਸਾਲ ਬਾਅਦ ਗਰੀਸ ਦਿਆ ਕਰੀਏ, ਦੋ ਕੁ ਮਹੀਨੇ ਬਾਅਦ ਤੇਲ ਪਾ ਦਿਆ ਕਰੀਏ ਬੂਸਾਂ ਚ, ਆਪਾਂ ਵੀਹ ਤੋਂ ਪੱਚੀ ਸਾਲ ਮਸ਼ੀਨ ਮਰਦੀ ਨਹੀਂ ਹੈ।
ਵੀਹ ਤੋਂ ਪੱਚੀ।
ਜਿੰਨੇ ਪੱਠੇ ਕੁਤਰਾਂਗੇ ਆਪਾਂ, ਓਨੇ ਨਾਲ ਦੇ ਨਾਲ ਉੱਪਰੇ ਜਾਣਗੇ।
ਬਣਾਇਆ ਵਾ ਜਿਹੜਾ ਜਿਹਦੇ ਵਿੱਚ ਦੀ ਮਤਲਬ ਇਹ ਪੱਠੇ ਇੱਧਰ ਦੀ ਆਉਣ।
ਪੱਠੇ ਇੱਧਰ ਦੀ ਆਉਣਗੇ।
ਠੀਕ ਹੈ ਜੀ।
ਹੈਡ ਆ ਜਿਹੜਾ, ਉਹ ਵੀ ਦੇਗੀ ਆ ਗਿਆ।
ਠੀਕ ਹੈ।
ਠੀਕ ਹੈ, ਉਹੀ ਸੇਮ ਮਟੀਰੀਅਲ। ਉਹ ਬਰਸੀਨ ਕੁਤਰੋ, ਚਰੀ ਬਾਜਰਾ ਕੁਤਰੋ, ਉਹ ਇੱਕ ਗਰਾਰੀ ਹੀ ਚੱਲੂ।
ਇੱਕੋ ਗਰਾਰੀ ਚੱਲੂ।
ਹਾਂ, ਇਹ ਇੱਕੋ ਜਿਹਾ ਕੁਤਰਾ ਆਊਗਾ ਦੋਵਾਂ ਦਾ।
ਠੀਕ ਹੈ, ਠੀਕ ਹੈ।
ਜੇ ਆਪਾਂ ਇੱਕ ਨਿਰਾ ਮੱਖਣ ਘਾਹ ਕੁਤਰੋ, ਉਹ ਵੀ ਕੁਤਰੂਗੀ ਆਪਣੀ ਮਸ਼ੀਨ, ਇਸ ਚੀਜ਼ ਦੀ ਆਪਣੀ ਗਾਰੰਟੀ ਹੈ।
ਇੱਕੋ ਚਾਲ ਦੇ ਉੱਪਰ।
ਇੱਕੋ ਚਾਲ ਦੇ।
ਜਾਣੀ ਤੁਸੀਂ ਇਹ ਇਹ ਵੀ ਗਾਰੰਟੀ ਨਾਲ ਦਿੰਦੇ ਹੋ ਵੀ ਚਾਲ ਬਦਲਣ ਦੀ ਕੋਈ ਲੋੜ ਨਹੀਂ?
ਕੋਈ ਜ਼ਰੂਰਤ ਨਹੀਂ।
ਚਾਹੇ ਚਰੀ ਕੁਤਰੋ, ਚਾਹੇ ਤੁਸੀਂ ਬਰਸੀਨ ਕੁਤਰੋ, ਚਾਹੇ ਮੱਖਣ। ਅੱਛਾ, ਇਹ ਇਹ ਬਹੁਤ ਵੱਡੀ ਗੱਲ ਹੈ ਕਿਉਂਕਿ ਆਮ ਤੌਰ ਤੇ ਗਰਾਰੀ ਬਦਲਣੀ ਪੈਂਦੀ ਹੈ, ਕਿਉਂਕਿ ਘਰਾਂ ਦੇ ਵਿੱਚ ਆਪਾਂ ਆਮ ਦੇਖਦੇ। ਦੋਸਤੋ, ਇਸ ਵਕਤ ਦੋਨੇ ਹੀ ਪਿਓ ਪੁੱਤ ਜਿਹੜੇ ਬੜੀ ਮਿਹਨਤ ਦੇ ਨਾਲ ਜਿਨ੍ਹਾਂ ਨੇ ਇਸ ਮਤਲਬ ਆਮ ਘਰ ਚ ਉੱਠ ਕੇ ਜਿਹੜਾ ਟੋਕਾ ਮਸ਼ੀਨਾਂ ਨੂੰ ਵਿਸ਼ਵ ਪੱਧਰ ਦੇ ਉੱਪਰ ਪਹਿਚਾਣ ਦਵਾਈ ਆ, ਦੋਨੇ ਤਰਨਜੀਤ ਤੇ ਬਾਈ ਗੁਰਪ੍ਰੀਤ ਜੀ ਸਾਡੇ ਨਾਲ ਆ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੀ ਫੈਕਟਰੀ ਵਿੱਚ ਆਏ ਹੋ।
ਸ਼ੁਕਰੀਆ ਜੀ, ਸਾਡੇ ਤਾਂ ਬੱਚੇ ਸਾਡੇ ਕੋਲੇ ਪੜ੍ਹੇ ਹੋਏ ਆ ਤਾਂ ਸਾਡਾ ਤਾਂ ਵੈਸੇ ਹੀ ਦਿਲ ਕਰਦਾ ਹੁਣ। ਅੱਛਾ, ਹੁਣ ਦੱਸੋ ਇਹਦੇ ਬਾਰੇ, ਵੈਸੇ ਤਾਂ ਤਰਨਜੀਤ ਦੱਸ ਹੀ ਚੁੱਕਿਆ ਵੀ ਮਤਲਬ ਤੁਸੀਂ ਇਹ ਦਿਮਾਗ ਦੇ ਵਿੱਚ ਕਦੋਂ ਕਿ ਚੀਜ਼ ਆਈ ਸੀ ਵੀ ਯਾਰ ਇਦਾਂ ਦੀ ਚੀਜ਼ ਬਣਾਈਏ ਜਿਹੜੀ ਘੱਟ ਜਗ੍ਹਾ ਦੇ ਉੱਪਰ ਲੋਕਾਂ ਨੂੰ ਵਧੀਆ ਸਹੂਲਤ ਦੇ ਸਕੇ? ਕਿੰਨੇ ਕੁ ਸਮੇਂ ਤੋਂ ਇਹ ਤੁਸੀਂ?
ਬਾਈ ਜੀ, ਇਹਦੀ ਜਿਹੜੀ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਜੋ ਨਵੀਂ ਕਾਢ ਹੈਗੀ ਵੀ ਸ- ਸਾਡਾ ਇਹ ਸੋਚਣਾ ਇਹ ਸੀ ਵੀ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਮੱਝ ਆ, ਉਹ ਘੱਟੋ ਘੱਟ ਸਵਾ ਲੱਖ ਦੀ, ਡੇਢ ਲੱਖ ਦੀ, ਦੋ ਲੱਖ ਦੀ ਮੱਝਾਂ ਨੇ।
ਮੱਝਾਂ ਨੇ ਹੈਗੀਆਂ।
ਅੱਗੇ ਕੀ ਹੁੰਦਾ ਸੀਗਾ, ਜਿਹੜੇ ਇੱਥੇ ਕੀ ਲੋਹੇ ਦੇ ਟਾਪੇ ਹੁੰਦੇ ਸੀ, ਉਹ ਅਸੀਂ ਉਸ ਜਗ੍ਹਾ ਫਾਈਬਰ ਦੇ ਟਾਪੇ ਤੇ ਲੋਹੇ ਦੇ ਟਾਪੇ ਕੀ ਸੀਗੇ, ਉਹਨਾਂ ਨੂੰ ਜੰਗ ਪੈ ਕੇ ਮੱਝਾਂ ਦੇ ਅੰਦਰ ਚਲੇ ਜਾਂਦੇ ਸੀ।
ਟਾਪੇ ਹੁੰਦੇ ਸੀ, ਹਾਂਜੀ। ਫਾਈਬਰ ਦੇ ਟਾਪੇ। ਜੰਗ ਪੈ। ਕਿਉਂਕਿ ਇਹ ਵੀ ਹੋ ਸਕਦਾ ਸੁਭਾਵਿਕ ਤੌਰ ਤੇ ਵੀ ਉੱਥੇ ਉੱਲੀ ਰੋਗ ਪੈਦਾ ਹੋਵੇ, ਹਨਾ?
ਹਾਂਜੀ ਹਾਂਜੀ।
ਕਿਉਂਕਿ ਜਦੋਂ ਪੱਠਿਆਂ ਦੇ ਵਿੱਚ ਦੱਸਦੇ ਆ ਤੇਜ਼ਾਬ ਤੇ ਪਾਣੀ ਹੁੰਦਾ, ਉਹਦੇ ਨਾਲ ਇੱਕ ਤਾਂ ਉਹ ਗਲਦੇ ਸੀ, ਉੱਲੀ ਰੋਗ ਪੈਦਾ ਕਰਦੇ।
ਹਾਂਜੀ, ਉਹ ਨਾ
ਬਿਮਾਰੀ ਪੈਣ
ਬਿਮਾਰੀ ਪੈਣ ਦੇ ਚਾਂਸ ਪੂਰੇ ਸੀਗੇ।
ਉਹਦੇ ਨਾਲ ਕੋਈ ਅੰਦਰ ਮੱਝ ਦੇ ਅੰਦਰ ਚਲਿਆ ਗਿਆ ਲੋਹਾ ਤਾਂ ਉਹ ਅੰਦਰ ਜ਼ਹਿਰਵਾ ਹੋ ਜਾਂਦਾ ਸੀ।
ਹਾਂ, ਲੋਹਾ
ਇਹਦੇ ਇਹ ਫਾਈਬਰ ਆ ਗਈ, ਥੱਲੇ ਵੀ ਫਾਈਬਰ ਆ ਗਈ, ਨਾ ਇਹ ਗਲੇਗੀ ਤੇ ਨਾ ਹੀ ਕੋਈ ਪਸ਼ੂ ਦੇ ਅੰਦਰ।
ਇਹ ਕੋਈ ਤੁਹਾਡੇ ਇੰਜੀਨੀਅਰ ਨੇ ਮਤਲਬ ਤੁਹਾਨੂੰ ਸਲਾਹ ਦਿੱਤੀ ਸੀ ਜਾਂ ਤੁਹਾਡੀ ਆਪ ਦੀ ਮਤਲਬ ਆਮ ਕਰ ਆਪ ਦੇ ਦਿਮਾਗ ਦੀ ਉਪਜ ਆ ਵੀ ਜਾਂ ਸਾਡੇ ਕਿਸਾਨ ਭਰਾਵਾਂ ਲਈ ਇਹ ਸਹੂਲਤ ਆ ਜਿਹੜੀ ਪੈਦਾ ਹੋ ਸਕੇ?
ਹਾਂਜੀ ਹਾਂਜੀ, ਇਹ ਸਾਡੇ ਆਪ ਦੀ ਦਿਮਾਗ ਦੀ ਆਪ ਦੀ ਕਾਢ।
ਅੱਛਾ, ਦੂਜੀ ਇਹ ਵੀ ਨਾਲ ਸੀ ਵੀ ਜਗ੍ਹਾ ਵੀ ਘੱਟੋ ਘੱਟ ਜਿਹੜੀ ਹਨਾ ਆਮ, ਚਾਹੇ ਕੋਈ ਇੱਕ ਪਸ਼ੂ ਵਾਲਾ ਚਾਹੇ ਚਾਰ ਵਾਲਾ ਵੀ, ਉਹ ਚੀਜ਼ ਵੀ ਹੋਵੇ ਜਿਹੜੀ ਘੱਟ ਤੋਂ ਘੱਟ ਜਗ੍ਹਾ ਕਵਰ ਕਰੇ, ਹਨਾ?
ਜਗ੍ਹਾ ਵੀ ਘੱਟ ਔਰ ਅੱਗੇ ਪਿੱਛੇ ਰੋੜ ਕੇ ਵੀ ਲਿਜਾਣੀ।
ਰੋੜ ਕੇ ਵੀ ਲਿਜਾਣੀ।
ਇਹ ਸਭ ਸਭ ਵਾਸਤੇ ਆਸਾਨ ਆ।
ਮਤਲਬ ਘਰ ਦੇ ਵਿੱਚ ਹਾਂ, ਕਈ ਵਾਰੀ ਇਹ ਹੁੰਦਾ ਵੀ ਕੋਈ ਜੇ ਲੇਡੀਜ਼ ਆ ਤਾਂ ਵੀ ਇਹਨੂੰ ਬੜੇ ਸੌਖੇ ਢੰਗ ਦੇ ਨਾਲ ਯੂਜ਼ ਕਰ ਜ਼ਰੂਰੀ ਨਹੀਂ ਹੈ ਹਾਂ ਵੀ ਬੰਦਾ ਹੋਵੇ ਤਾਂ ਅਸੀਂ ਪੱਠੇ ਕੁਤਰਨੇ ਆ, ਭੈਣ ਭਾਈ ਘਰ ਦਾ ਜੋ ਵੀ ਹੈਗਾ ਸੁੱਚ ਛੱਡੀ ਆਰਾਮ ਦੇ ਨਾਲ ਸੇਫਟੀ ਨਾਲ ਉਹ ਕਰ ਸਕਦੇ ਹਨਾ।
ਕੁਤਰੋ, ਇੱਕ ਸਾਈਡ ਤੇ ਲਗਾ ਦਿਓ। ਆਪਦੇ ਆਪ ਹੀ, ਕੋਈ ਜ਼ਰੂਰੀ ਨਹੀਂ।
ਤੇ ਤੁਸੀਂ ਆਪਦਾ ਐਡਰੈਸ ਵੀ ਦੂਜਾ ਬੱਚੇ ਤੂੰ ਦੱਸ ਦੇ ਐਡਰੈਸ ਪੂਰਾ ਪ੍ਰੋਪਰ।
ਇਹ ਆਪਣਾ ਐਡਰੈਸ ਹੈਗਾ ਪੱਖੋ ਕੈਂਚੀ ਹੈ ਜੀ।
ਬਿਲਕੁਲ।
ਪੱਖੋ ਕੈਂਚੀ ਤੋਂ ਚੌਂਕ ਚੋਂ ਜਦੋਂ ਆਪਾਂ ਭਦੌੜ ਵੱਲ ਜਾਂਦੇ ਆ, ਸਿਰਫ ਚਾਰ ਕਿੱਲੇ ਵਾਹੀ ਚੌਂਕ ਤੋਂ ਭਦੌੜ ਵਾਲੀ ਸਾਈਡ।
ਭਦੌੜ ਵਾਲੀ ਸਾਈਡ।
ਹਾਂਜੀ ਹਾਂ, ਪ੍ਰੀਤ ਟੋਕਾ ਮਸ਼ੀਨ।
ਬਿਲਕੁਲ, ਜਦੋਂ ਉਧਰੋਂ ਭਦੌੜ ਤੋਂ ਆਉਂਦੇ ਆ ਤਾਂ ਪੱਖੋ ਕੈਂਚੀਆਂ ਦੇ ਬਿਲਕੁਲ ਨੇੜੇ ਆ ਹਨਾ। ਇਹ ਜਿਹੜੀ ਮੇਨ ਰੋਡ ਆ, ਇਹ ਬਾਜਾਖਾਨਾ ਭਗਤਾ ਰੋਡ ਜਾਂਦੀ, ਜਿਹਦੇ ਉੱਪਰ ਤੁਹਾਡਾ ਐਡਰੈਸ ਆ ਹਨਾ। ਬਾਕੀ ਬਾਹਰ ਤੁਹਾਡੇ ਸਾਰੇ ਉਹ ਲੱਗੇ ਹੋਏ ਹੈਗੇ ਆ ਬੈਨਰ, ਆਪਾਂ ਉੱਥੋਂ ਸਾਰਾ ਕਲੀਅਰ ਕਰ ਲਾਂਗੇ। ਓਕੇ ਬੱਚੇ, ਬਹੁਤ ਬਹੁਤ ਧੰਨਵਾਦ ਜੀ। ਬਾਈ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਅੱਜ ਅਸੀਂ ਪ੍ਰੀਤ ਟੋਕਾ ਮਸ਼ੀਨ ਦੇ ਵਿੱਚ ਖੜੇ ਆਂ। ਕਰੋਗੇ ਤਾਂ ਦੂਰ ਤੱਕ ਤੁਹਾਨੂੰ ਜਿਹੜੇ ਇੱਥੇ ਟੋਕੇ ਟੋਕੇ ਮਿਲਣਗੇ ਤੇ ਟੋਕਿਆਂ ਦੀ ਵੀ ਜਿਹੜੀ ਕੁਆਲਿਟੀ ਹੈ ਇਹਨਾਂ ਦੀ, ਉਹ ਬਹੁਤ ਹੀ ਉੱਚ ਪਾਏ ਦੀ ਹੈ। ਪਹਿਲੀ ਵੱਡੀ ਖੁਸ਼ੀ ਦੀ ਗੱਲ ਤਾਂ ਇਹ ਹੈ ਵੀ ਇਹ ਜਵਾਕ ਜਿਹੜੇ ਸਾਡੇ ਕੋਲੋਂ ਹੀ ਪੜ੍ਹ ਕੇ ਆਏ ਆ ਤੇ ਅੱਜ ਬਹੁਤ ਸਾਰੇ ਹੋਰ ਵੀ ਵੀਰ ਇੱਥੇ ਜਿਹੜੇ ਇਹਨਾਂ ਟੋਕਾ ਮਸ਼ੀਨਾਂ ਨੂੰ ਲੈਣ ਦੇ ਲਈ ਪਹੁੰਚੇ ਵੀ ਆ, ਉਹ ਸਾਰਿਆਂ ਦੇ ਨਾਲ ਆਪਾਂ ਕੁਝ ਕੁ ਸੰਖੇਪ ਜੀਆਂ ਗੱਲਾਂ ਬਾਤਾਂ ਕਰਦੇ ਹਾਂ। ਵੀਰ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਮੰਡੇਰ ਖੁਰਦ ਤੋਂ ਜੀ।
ਮਾੜਾ ਜਿਹਾ ਉੱਚੀ ਬੋਲਿਓ। ਉੱਚੀ। ਮੰਡੇਰ ਖੁਰਦ, ਇਹ ਇਹ ਕਿਹੜੇ ਜ਼ਿਲ੍ਹੇ ਦਾ ਪਿੰਡ ਹੈ ਜੀ ਇਹ?
ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਜੀ।
ਸੰਗਰੂਰ ਜ਼ਿਲ੍ਹੇ ਦਾ। ਅੱਛਾ, ਕੀ ਖਾਸੀਅਤ ਲੱਗੀ ਤੁਹਾਨੂੰ, ਕਿਉਂਕਿ ਟੋਕਾ ਮਸ਼ੀਨਾਂ ਤਾਂ ਹੋਰ ਵੀ ਬਹੁਤ ਹੁੰਦੀਆਂ ਨੇ?
ਖਾਸੀਅਤ ਜੀ, ਸਾਡੇ ਪਿੰਡ 'ਚ ਪਹਿਲਾਂ ਲੈ ਕੇ ਗਏ ਨੇ ਮਸ਼ੀਨਾਂ ਇੱਥੋਂ।
ਅੱਛਾ।
ਮਤਲਬ ਵਧੀਆ, ਇਹਨਾਂ ਦੀ ਕੋਈ ਦਿੱਕਤ ਨਹੀਂ ਆਈ ਰਿਪੇਅਰ ਵਗੈਰਾ ਕੋਈ।
ਅੱਛਾ, ਰਿਪੇਅਰ ਪੱਖੋਂ ਜਾਂ ਹੋਰ ਕਿਸੇ ਪੱਖੋਂ। ਅੱਛਾ, ਇੱਕ ਇਹ ਦੱਸੋ ਵੀ ਟੋਕਾ ਮਸ਼ੀਨਾਂ ਤਾਂ ਹਰ ਕੋਈ ਬਣਾਉਂਦਾ ਹਨਾ, ਵੀ ਜ਼ਿਆਦਾਤਰ ਜਿਹੜੀ ਦੀ ਕੁਆਲਿਟੀ ਦੇਖੀ ਜਾਂਦੀ ਹੈ ਵੀ ਜਿਹੜੇ ਪੱਠੇ ਆ ਜਾਂ ਹੋਰ ਚੀਜ਼ਾਂ, ਉਹਨਾਂ ਦੇ ਵਿੱਚ ਸੁਧਾਰ ਕਿੰਨਾ ਹਨਾ, ਕੁਆਲਿਟੀ ਕਿੰਨੀ ਵਧੀਆ।
ਇਹ ਨਵੇਂ ਮਾਡਲ 'ਚ ਹੈ ਜੀ, ਮਤਲਬ ਸਾਈਡ ਤੇ ਪੱਠੇ ਕੱਢਦੀ ਹੈ।
ਪੱਠੇ ਕੱਢਦੀ। ਅੱਛਾ, ਦੂਜੀ ਗੱਲ ਹੋਰ ਸਭ ਤੋਂ ਵੱਡੀ ਵੀ ਜਦੋਂ ਵੀ ਕੋਈ ਜਾਂਦਾ ਲੰਘਦਾ, ਇੱਕ ਚੀਜ਼ ਇਹਨਾਂ ਦੀ ਬਹੁਤ ਜ਼ਿਆਦਾ ਮਤਲਬ ਖਿੱਚ ਦਾ ਕੇਂਦਰ ਬਣਦੀ ਆ ਵੀ ਇਹ ਆਧੁਨਿਕ ਸਮੇਂ ਦੀਆਂ ਬਹੁਤ ਥੋੜੀ ਜਗ੍ਹਾ ਦੇ ਵਿੱਚ ਤੇ ਵੱਡਾ ਕੰਮ ਕਰਨ ਦੇ ਲਈ ਜਿਹੜੀਆਂ ਇਹ ਜਾਣੀਆਂ ਜਾਂਦੀਆਂ। ਤੇ ਤੁਸੀਂ ਕਿੰਨੀਆਂ ਮਸ਼ੀਨਾਂ ਖਰੀਦੀਆਂ ਜੀ ਇੱਥੋਂ?
ਦੋ ਖਰੀਦੀਆਂ ਨੇ ਜੀ।
ਦੋ ਢੰਡਰੀਆਂ। ਤੁਸੀਂ ਵੀ ਟੋਕਾ ਮਸ਼ੀਨ ਲੈਣਾ?
ਦੋ ਦੋ।
ਵਧੀਆ ਲੱਗਦੀ ਹੈ ਜੀ ਕੁਆਲਿਟੀ?
ਬਹੁਤ ਵਧੀਆ।
ਇਸ ਤੋਂ ਪਹਿਲਾਂ ਹੋਰ ਵੀ ਪਿੰਡ ਗਈਆਂ ਵੀ ਆ?
ਹਾਂ ਜੀ, ਦੋ ਹੋਰ।
ਤੇ ਦੋਸਤੋ, ਹੁਣ ਆਪਾਂ ਤੁਹਾਨੂੰ ਮਿਲਾਉਨੇ ਆ ਵੀ ਪ੍ਰੀਤ ਦੇ ਨਾਲ, ਜਿਹੜੇ ਕਿ ਇੱਥੋਂ ਦੇ ਓਨਰ ਨੇ। ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਬੱਚੇ। ਹੋਰ ਠੀਕ ਠਾਕ ਹੋ?
ਹਾਂਜੀ, ਚੜ੍ਹਦੀ।
ਕਿਵੇਂ ਚੱਲ ਰਿਹਾ ਕੰਮ ਧੰਦਾ?
ਵਧੀਆ ਵਧੀਆ, ਸੁੱਖਾ ਚੜ੍ਹਦੀ ਕਲਾ ਜੀ।
ਅੱਛਾ, ਸੰਖੇਪ ਦੇ ਵਿੱਚ ਮਤਲਬ ਇਹ ਦੱਸ ਦਿਓ ਵੀ ਤੁਹਾਡੀ ਜਿਹੜੀ ਧੱਕ ਆ, ਉਹਦਾ ਪਤਾ ਲੱਗ ਗਿਆ ਵੀ ਦੂਰ ਦੂਰ ਪਿੰਡਾਂ ਤੱਕ ਗਈ ਆ ਹਨਾ। ਜਦੋਂ ਅਸੀਂ ਕਿਤੇ ਜਾਂਦੇ ਆ, ਜੇ ਉੱਥੇ ਮਤਲਬ ਦੂਰੋਂ ਪਿੰਡਾਂ ਦੇ ਵਿੱਚੋਂ ਵੱਖ-ਵੱਖ ਜ਼ਿਲ੍ਹਿਆਂ ਚੋਂ ਲੋਕ ਕੋਈ ਸਮਾਨ ਪਰਚੇਜ ਕਰਨ ਆਉਂਦੇ ਆ, ਤਾਂ ਇਹਦਾ ਮਤਲਬ ਇਹ ਆ ਵੀ ਉਹਦੀ ਕੁਆਲਿਟੀ ਜਿਹੜੀ ਬਹੁਤ ਵਧੀਆ ਹਨਾ, ਤੇ ਤਾਂਹੀਓ ਲੋਕ ਦੱਸ ਪਾਉਂਦੇ ਆ। ਤੁਸੀਂ ਕੀ ਮਹਿਸੂਸ ਕਰਦੇ ਹੋ ਜਿਹੜੀਆਂ ਇਹ ਚੀਜ਼ਾਂ ਦੀ ਇਹਦੀ ਕੁਆਲਿਟੀ ਜਿਹੜੀ ਲੋਕਾਂ ਨੂੰ ਸੁਧਾਰ ਦਿੰਦੇ ਹੋ, ਇਹਦੇ ਵਿੱਚ ਕੀ ਫਰਕ ਆ ਦੂਜੇ ਲੋਕਾਂ ਨੂੰ?
ਇਹ ਫਰਕ ਹੈ ਵੀਰੇ, ਬਾਕੀ ਤੁਹਾਨੂੰ ਚਮਕੌਰ ਬਾਈ ਨੇ ਦੱਸ ਹੀ ਦਿੱਤਾ।
ਹਾਂਜੀ।
ਜਿਵੇਂ ਮੰਨ ਕੇ ਚਲੋ ਅੱਜ ਤੁਹਾਨੂੰ ਦਿਖਾਵਾਂ ਜੀ।
ਹਾਂਜੀ।
ਇਹਦੇ 'ਚ ਇਹ ਟਰੇ ਵਾਲਾ ਮਾਡਲ ਹੈਗਾ।
ਓਕੇ।
ਠੀਕ ਹੈ ਜੀ। ਇਹਦੇ 'ਚ ਮੋਟਰ ਸਾਈਡ ਤੇ ਲੱਗ ਜਾਂਦੀ ਹੈ।
ਠੀਕ ਹੈ।
ਇਹ ਟਰੇ ਵਾਲਾ ਜਿਵੇਂ ਪੰਜ ਸੱਤ ਪੰਜ ਸੱਤ ਡੰਗਰ ਨੇ ਜਿਹਦੇ, ਉਹਦੇ ਵਾਸਤੇ ਇਹ ਟੀਕਾ ਟੋਕਾ ਬਹੁਤ ਬਿਹਤਰ ਹੈਗਾ।
ਹਾਂਜੀ। ਇੱਕ ਤਾਂ ਮੈਨੂੰ ਲੱਗਦਾ ਇਹਦਾ ਸਭ ਤੋਂ ਵੱਡਾ ਫਾਇਦਾ ਵੀ ਕੋਈ ਵੀ ਜਿਹੜਾ ਆਪਾਂ ਚਾਰਾ ਕਰਦੇ ਆ, ਖਿੰਡਦਾ ਨਹੀਂ।
ਖਿੰਡਦਾ ਨਹੀਂ, ਹਾਂਜੀ।
ਤੇ ਬਿਲਕੁਲ ਉਹਨੇ ਇੱਕ ਸਮੂਥ ਜਗ੍ਹਾ ਤੇ ਜਾ ਕੇ ਜਿਹੜਾ ਸਟੇਬਲ ਹੋ ਜਾਣਾ ਹਨਾ।
ਹਾਂਜੀ ਹਾਂਜੀ ਹਾਂਜੀ।
ਓਕੇ।
ਦੂਸਰੀ ਗੱਲ ਇਹ ਹੈ, ਇਹਦੇ ਥੱਲੇ ਜਸਤੀ ਚਾਦਰ ਲੱਗੀ ਵੀ ਹੈ ਜੀ, ਉੱਪਰ ਟੋਪੀ ਜਿਹੜੀ ਕਿ ਫਾਈਬਰ ਦੀ ਹੈਗੀ।
ਅੱਛਾ, ਉੱਪਰਲੀ ਫਾਈਬਰ ਦੀ।
ਸਾਰੀ ਉਮਰ ਨਹੀਂ ਖਰਾਬ ਹੁੰਦੀ।
ਫਾਈਬਰ ਦੀ ਤੁਸੀਂ ਤਾਂ ਲਾਈ ਆ ਵੀ ਹਰਾ ਚਾਰਾ ਕਰਕੇ ਪਾਣੀ ਦੇ ਛਿੱਟੇ ਵੱਜਦੇ ਆ, ਵੀ ਹੋ ਸਕਦਾ ਵੀ ਜੰਗ ਪੈ ਕੇ ਜਿਹੜਾ ਲੋਹਾ ਉਹ ਖਰਾਬ ਹੋ ਜਾਂਦਾ ਹਨਾ। ਓਕੇ।
ਜਿਹੜੀ ਇਹ ਚਾਦਰ ਥੱਲੇ ਜਸਤੀ ਲਾਈ, ਇਹਦੇ ਦੋ ਸਹੂਲਤਾਂ ਨੇ ਜੀ।
ਹਾਂਜੀ।
ਇੱਕ ਤੇਰੇ ਪੱਠੇ ਬਾਹਰ ਨਿਕਲਦੇ ਹੋਗੇ।
ਠੀਕ ਹੈ।
ਦੂਸਰੀ ਗੱਲ, ਸ- ਜਿੰਨਾ ਟਾਈਮ ਚਾਦਰ ਦੀ ਲਾਈਫ ਆ ਗਈ, ਓਨਾ ਟਾਈਮ ਇਹਦੀ ਜਿਹੜੀ ਐਂਗਲ ਆ, ਐਂਗਲ ਨਹੀਂ ਗਲੂਗੀ। ਨਹੀਂ ਆਮ ਕੀ ਆ, ਸੱਤ ਅੱਠ ਸਾਲਾਂ ਬਾਅਦ ਮਸ਼ੀਨ ਦੀਆਂ ਥੱਲੋਂ ਐਂਗਲਾਂ ਗਲ ਜਾਂਦੀਆਂ ਨੇ, ਇਹਦੀ ਐਂਗਲ ਨਹੀਂ ਗਲੂਗੀ।
Okay okay.
Motor ਆ, ਉਹ ਗੁੱਟਕਿਆਂ ਤੇ ਆ ਗਈ, ਕੋਈ ਕਰੰਟ ਦਾ ਸਿਸਟਮ ਨਹੀਂਗਾ।
ਅੱਛਾ, ਇੱਕ ਯਾਰ ਇਹ ਚੀਜ਼ ਬਹੁਤ ਵੱਡੀ ਹੈ, ਇਹਦੇ ਬਾਰੇ ਜ਼ਰੂਰ ਸੰਖੇਪ ਚ ਦੱਸੋ ਵੀ ਆਮ ਤੌਰ ਤੇ ਕਈ ਵਾਰੀ ਆਪਾਂ ਦੇਖਦੇ ਹਾਂ ਵੀ ਕਿਤੇ ਨਾ ਕਿਤੇ ਨੁਕਸਾਨ ਹੋਇਆ ਹਨਾ ਜਦੋਂ ਕਰੰਟ ਆ ਜਾਂਦਾ। ਇਹਦੇ ਵਿੱਚ ਤੁਸੀਂ ਕੀ ਦਰਸ਼ਕਾਂ ਨੂੰ ਕੁਆਲਿਟੀ ਦਿੰਦੇ ਹੋ ਵੀ ਯਾਰ ਤੁਸੀਂ ਸੇਫ ਹੋ, ਚੁੱਪ ਕਰਕੇ ਲੈ ਜਾਓ, ਸਾਡੇ ਵੱਲੋਂ ਜ਼ਿੰਮੇਵਾਰੀ ਆ ਵੀ ਕੋਈ ਪ੍ਰੋਬਲਮ ਨਹੀਂ ਆਊਗੀ?
ਕਿਉਂਕਿ ਜੇ ਕਰੰਟ ਦੀ ਮੰਨ ਮੰਨ ਕੇ ਚੱਲੀਏ, ਕਰੰਟ ਦੀ ਗੱਲ ਲੈ ਕੇ ਚੱਲੀਏ, ਇਹ ਤੇ ਪਹਿਲਾਂ ਗੁੱਟ ਕੇ ਲੱਗੇ ਹੋਏ ਨੇ ਜੀ।
ਠੀਕ ਹੈ ਜੀ।
ਇਹ 'ਚ ਕਰੰਟ ਦੀ ਆਉਂਦੇ ਕੋਈ ਦਿੱਕਤ ਨਹੀਂ।
ਦਿੱਕਤ ਨਹੀਂ ਹੈਗੀ।
ਹਾਂ, ਕੋਈ ਗੱਲ ਨਹੀਂ। ਤੇ ਦੂਸਰੀ ਗੱਲ, ਇਹਦੇ ਨਾਲ ਸਵਿਚ ਲੱਗੂਗੀ ਤੇ ਗੇਅਰ ਵਾਲਾ ਟੋਕਾ ਗਏ, ਜਦੋਂ ਮਰਜ਼ੀ ਅੱਗੇ ਪੈਸੇ ਅੱਗੇ ਪਿੱਛੇ ਕਰੋ, ਠੀਕ ਹੈ।
ਅੱਛਾ।
ਇਹਦਾ ਦੇਗੀ ਗੇਅਰ ਆ, ਜੂਸੀ ਵਾਇਰਿੰਗ ਨੇ, ਸਟੀਲੀ ਗਰਾਰੀ ਆ ਸਾਰੀ।
ਅੱਛਾ।
ਹਰੇਕ ਪੱਖੋਂ ਫੁੱਲ ਗਾਰੰਟੀ ਆ ਆਪਣੀ।
ਅੱਛਾ ਵੀ ਤੇ ਇੱਕ ਗੱਲ ਹੋਰ ਦੱਸ ਬੱਚੇ ਵੀ ਇਹਦੀ ਜਿਹੜੀ ਲਾਈਫ ਟਾਈਮ ਹੈ ਕਿੰਨੀ ਕਾ?
ਇਹ ਮੰਨ ਕੇ ਚੱਲੋ ਜੇ ਆਪਾਂ ਅਹ, ਗਰੀਸ ਵਗੈਰਾ ਛੇ ਮਹੀਨਿਆਂ ਬਾਅਦ, ਸਾਲ ਬਾਅਦ ਗਰੀਸ ਦਿਆ ਕਰੀਏ, ਦੋ ਮਹੀਨੇ ਬਾਅਦ ਤੇਲ ਪਾ ਦਿਆ ਕਰੀਏ ਬੂਸਾਂ ਚ, ਆਪਾਂ ਵੀਹ ਤੋਂ ਪੱਚੀ ਸਾਲ ਮਸ਼ੀਨ ਮਰਦੀ ਨਹੀਂ ਹੈ।
ਵੀਹ ਤੋਂ ਪੱਚੀ ਸਾਲ ਦੀ ਜਾਣੀ ਹੈਗੀ ਆ।
ਹਾਂਜੀ, ਹਾਂਜੀ।
ਬਹੁਤ ਹੁੰਦਾ ਜਾਣੀ ਇੱਕ ਇੱਕ ਗੋਲਡਨ ਪੀਰੀਅਡ ਆ ਜਿਹੜਾ ਉਹ ਲੰਘ ਜਾਂਦਾ ਹਨਾ। ਇਹ ਚੀਜ਼ਾਂ ਫਿਰ ਤੁਸੀਂ ਜਿਹੜਾ ਕੋਈ ਤੁਹਾਡਾ ਹਾਂਜੀ।
ਬਲੋਰ ਵਾਲਾ ਮਾਡਲ ਹੈਗਾ, ਜਿਹਦੇ ਕੋਲੇ ਪੰਦਰਾਂ ਵੀਹ ਪੱਚੀ ਡੰਗਰ ਨੇਗੇ, ਉਹਦੇ ਉਹ ਇਹ ਟੋਕਾ ਲੈ ਸਕਦਾ।
ਹਾਂਜੀ।
ਇਹ ਟੋਕੇ ਦੇ ਕੀ ਆ, ਹੜੰਬਾ ਟਾਈਪ ਆਗਾ।
ਠੀਕ ਹੈ।
ਜਿੰਨੇ ਪੱਠੇ ਕੁਤਰਾਂਗੇ ਆਪਾਂ, ਉਹਨੇ ਨਾਲ ਦੇ ਨਾਲ ਉਹ ਪਰੇ ਜਾਣਗੇ, ਠੀਕ ਹੈ। ਇਹ ਚ ਆਪਾਂ ਤੁਹਾਨੂੰ ਪੱਠੇ ਕੁਤਰ ਕੇ ਵੀ ਦਿਖਾਵਾਂਗੇ।
ਅੱਛਾ ਅੱਛਾ, ਇੱਕ ਜਾਣੀ ਇਹਦਾ ਇੱਕ ਤੁਸੀਂ ਮੂੰਹ ਫੇਸ ਬਣਾਇਆ ਵਾ ਜਿਹੜਾ ਜਿਹਦੇ ਵਿੱਚ ਦੀ ਮਤਲਬ ਇਹ ਪੱਠੇ ਇੱਧਰ ਦੀ ਆਉਣਗੇ, ਮਤਲਬ ਪੱਠੇ ਖਿੰਡਦੇ ਇਹਦੇ ਵਿੱਚ ਦੀ ਵੀ ਨਹੀਂ, ਜਿਵੇਂ ਆਮ ਤੌਰ ਤੇ ਥੱਲੋਂ ਆਪਾਂ ਨੂੰ ਇਕੱਠੇ ਕਰਨੇ ਹਨਾ, ਹੱਥ ਪੈਰ ਮਾਰਨੇ ਆ, ਉਹ ਚੀਜ਼ ਨਹੀਂ ਹੈਗੀ ਪ੍ਰੋਪਰ।
ਪੱਠੇ ਇੱਧਰ ਦੀ ਆਉਣਗੇ। ਕੋਈ ਦਿੱਕਤ ਨਹੀਂ ਹੈ।
ਅੱਛਾ, ਹੋਰ ਇਹਦੀ ਕੀ ਕੁਆਲਿਟੀ ਹੈ? ਮੋਟਰ ਮਾਟਰ ਉਹੀ ਹੈ ਇਹਦੇ ਤੇ ਸਰ?
ਉਹੀ ਹੈ, ਸਭ ਉਹੀ ਹੈ ਜੀ। ਆ ਵੀ ਟਾਪਾ ਫਾਈਬਰ ਦਾ ਆ ਗਿਆ।
ਫਾਈਬਰ ਦਾ ਆ ਗਿਆ।
ਫਾਈਬਰ ਆ ਗਿਆ।
ਫਾਈਬਰ ਆ ਗਿਆ।
ਆ ਗੇਅਰ ਦੇਗੀ ਆ ਗਿਆ ਜੀ।
ਠੀਕ ਹੈ ਜੀ।
ਹੈਡ ਆ ਜਿਹੜਾ, ਉਹ ਵੀ ਦੇਗੀ ਆ ਗਿਆ।
ਠੀਕ ਹੈ।
ਠੀਕ ਹੈ, ਉਹੀ ਸੇਮ ਮਟੀਰੀਅਲ।
ਅੱਛਾ, ਇੱਕ ਆਮ ਤੌਰ ਤੇ ਜਿਹੜੇ ਸਾਡੇ ਕਿਸਾਨ ਭਰਾ ਹੈ ਹਨਾ, ਗਰਮੀਆਂ ਦੇ ਤੇ ਸਿਆਲਾਂ ਦੇ ਪੱਠਿਆਂ ਦਾ ਸਾਨੂੰ ਵੀ ਪਤਾ ਚਾਰੇ ਦਾ ਫਰਕ ਹੁੰਦਾ ਹਨਾ, ਉਹਦੇ ਵਾਸਤੇ ਦੱਸੋ ਫਿਰ ਵੀ ਕੀ ਤਕਨੀਕ ਵਰਤਦੇ ਹੋ ਕਿ ਉਵੇਂ ਹੀ ਚਾਲ ਇੱਕੋ ਹੀ ਰਹਿੰਦੀ ਹੈ?
ਇਹਦੇ ਚ ਮੰਨ ਕੇ ਚੱਲੋ ਜੇ ਆਪਾਂ ਬਰਸੀਨ ਹਰੇਕ ਦੇ ਹੁੰਦੀ ਹੈ, ਉਹ ਬਰਸੀਨ ਕੁਤਰੋ, ਚਰੀ ਬਾਜਰਾ ਕੁਤਰੋ, ਉਹ ਇੱਕ ਗਰਾਰੀ ਹੀ ਚੱਲੂ।
ਹੂੰ। ਇੱਕੋ ਗਰਾਰੀ ਚੱਲੂ।
ਹਾਂ, ਇਹ- ਇੱਕੋ ਜਿਹਾ ਕੁਤਰਾ ਆਊਗਾ ਦੋਵਾਂ ਦਾ।
ਠੀਕ ਹੈ, ਠੀਕ ਹੈ।
ਜੇ ਆਪਾਂ ਇੱਕ ਹੋਰ ਪ੍ਰੋਬਲਮ ਆ ਗਈ, ਇੱਕ ਹੁੰਦਾ ਮੱਖਣ ਘਾਹ।
ਹਾਂਜੀ।
ਉਹ ਬਹੁਤ ਮਸ਼ੀਨਾਂ ਕੁਤਰਦੀਆਂ ਨਹੀਂ ਗੀਆਂ।
ਕਿਉਂਕਿ ਮੱਖਣ ਘਾਹ ਦੇ ਵਿੱਚ ਜਿਹੜੀ ਆਪਾਂ ਇਹ ਕਹਿ ਲਈਏ ਵੀ ਉਹਦੇ ਵਿੱਚ ਚਿਕਨਾਹਟ ਰੱਖ ਲਓ ਜਾਂ ਥੋੜੀ ਮਸਲ ਦਿੰਦਾ।
ਮਸਲ ਦਿੰਦਾਗਾ। ਤੁਸੀਂ ਇਕੱਲੇ ਨਿਰਾ ਮੱਖਣ ਘਾਹ ਕੁਤਰੋ, ਉਹ ਵੀ ਕੁਤਰੂਗੀ ਆਪਣੀ ਮਸ਼ੀਨ, ਇਸ ਚੀਜ਼ ਦੀ ਆਪਣੀ ਗਾਰੰਟੀ ਹੈ।
ਇੱਕੋ ਚਾਲ ਦੇ ਉੱਪਰ।
ਇੱਕੋ ਚਾਲ ਦੇ।
ਜਾਣੀ ਤੁਸੀਂ ਇਹ ਇਹ ਵੀ ਗਾਰੰਟੀ ਨਾਲ ਦਿੰਦੇ ਹੋ ਵੀ ਚਾਲ ਬਦਲਣ ਦੀ ਕੋਈ ਲੋੜ ਨਹੀਂ?
ਕੋਈ ਜ਼ਰੂਰਤ ਨਹੀਂ।
ਚਾਹੇ ਚਰੀ ਕੁਤਰੋ, ਚਾਹੇ ਤੁਸੀਂ ਬਰਸੀਨ ਕੁਤਰੋ, ਚਾਹੇ ਮੱਖਣ। ਅੱਛਾ, ਇਹ ਇਹ ਬਹੁਤ ਵੱਡੀ ਗੱਲ ਹੈ ਕਿਉਂਕਿ ਆਮ ਤੌਰ ਤੇ ਗਰਾਰੀ ਬਦਲਣੀ ਪੈਂਦੀ ਹੈ ਕਿਉਂਕਿ ਘਰਾਂ ਦੇ ਵਿੱਚ ਆਪਾਂ ਆਮ ਦੇਖਦੇ ਹਾਂ। ਅੱਛਾ। ਹੁਣ।